सिरफरोशी की तमन्ना अब हमारे दिल में है, देखना है जोर कितना बाजुए कातिल में है। ਪਿਆਰੇ ਸਾਥੀਓ, ਮੈਂ ਜਰਨੈਲ ਫਿਲੌਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਕੱਲ੍ਹ ਨੂੰ ਜਿਹੜਾ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਦਾ ਸ਼ਹੀਦੀ ਦਿਹਾੜਾ ਤੇਈ ਮਾਰਚ ਦਾ ਦਿਨ ਆ ਰਿਹਾ ਆ, ਅਸੀਂ ਫਿਲੌਰ ਦੇ ਵਿੱਚ ਲੋਕ ਇਨਸਾਫ ਮੰਚ ਵੱਲੋਂ ਇੱਕ ਵੱਡਾ ਮਸ਼ਾਲ ਮਾਰਚ ਕਰਨ ਜਾ ਰਹੇ ਹਾਂ। ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਫਿਲੌਰ ਬਾਬਾ ਸਾਹਿਬ ਅੰਬੇਦਕਰ ਚੌਂਕ ਦੇ ਵਿੱਚ ਇਕੱਠੇ ਹੋ ਕੇ ਠੀਕ ਛੇ ਵਜੇ ਆਪਾਂ ਹੁੰਮ ਹੁਮਾ ਕੇ ਪਹੁੰਚੀਏ। ਮੈਂ ਫਿਰ ਬੇਨਤੀ ਕਰਦਾ ਵੀ ਆਪਾਂ ਜਿਹੜਾ ਸ਼ਹੀਦੀ ਦਿਹਾੜਾ ਫਿਲੌਰ ਦੇ ਵਿੱਚ ਮਨਾ ਰਹੇ ਹਾਂ, ਮਸ਼ਾਲ ਮਾਰਚ ਕਰਕੇ ਸ਼ਹਿਰ ਦੇ ਵਿੱਚ ਜਿਹੜਾ ਮਸ਼ਾਲ ਮਾਰਚ ਕੀਤਾ ਜਾਊਗਾ, ਉਹਦੇ ਸੰਬੰਧ ਵਿੱਚ ਠੀਕ ਛੇ ਵਜੇ ਕੱਲ੍ਹ ਨੂੰ ਬਾਬਾ ਸਾਹਿਬ ਅੰਬੇਦਕਰ ਚੌਂਕ ਵਿੱਚ ਇਕੱਠੇ।